ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ। ਉਮੀਦ ਕਰਦਾ ਬਾਈ ਸਾਰੇ ਠੀਕ ਠਾਕ ਹੋਵੋਗੇ। ਇਹ ਨਾ ਬਾਈ, ਬਾਈ ਦੇ ਇੱਥੇ ਬਾਹਲਾ ਗ੍ਰਿਡ ਜਿਹਾ ਬਣਿਆ ਹੋਇਆ ਸੀਗਾ, ਜਾਲ ਜਿਹਾ ਬਣਿਆ ਹੋਇਆ ਸੀਗਾ। ਤੁਸੀਂ ਦੇਖ ਰਹੇ ਹੋ ਬਾਈ ਬੋਰਡ ਲੱਗਿਆ ਹੋਇਆ ਹੈਗਾ। ਇਹ ਬੋਰਡ ਦੇ ਵਿੱਚ MC box ਲੱਗਿਆ ਹੋਇਆ ਬਾਈ, ਸਿੰਗਲ ਡੋਰ, ਜਿਹੜੇ MCB ਆਪਾਂ ਨੂੰ ਦਿਖ ਰਹੇ ਨੇ। ਤੇ ਬਾਹਲਾ ਗ੍ਰਿਡ ਬਣਿਆ ਪਿਆ ਸੀ। ਬਾਈ ਕਹਿੰਦਾ ਯਾਰ ਬਾਈ ਆਹ ਜਾਲ ਜਿਹਾ ਕੱਢ ਤੇ ਪੱਕਾ ਕੰਮ ਕਰ, ਕਹਿੰਦਾ ਬਾਈ ਆਪਾਂ ਇੱਥੇ ਕਲਰ ਵਗੈਰਾ ਕਰਾਉਣਾ, ਕਹਿੰਦਾ ਬਾਈ ਜਿਹੜੀਆਂ ਤਾਰਾਂ ਸਾਰੀਆਂ ਅੰਡਰਗਰਾਉਂਡ ਕਰਦੇ, ਕਹਿੰਦਾ ਬਾਈ ਦਿਸੀ ਜਾਂਦੀਆਂ ਨੇ। ਉਹਦੇ ਵਾਸਤੇ ਬਾਈ ਆਪਾਂ ਇਹਦਾ ਪੱਕਾ ਹੱਲ ਕਰਤਾ। ਆਹ ਬੋਰਡ ਨੂੰ ਆਪਾਂ ਬਾਈ ਪੱਟਤਾ ਤੇ ਮੀਟਰ ਬਾਈ ਦਾ ਬਾਹਰ ਲੱਗਿਆ ਹੋਇਆ ਸੀਗਾ। ਆਹ ਬੋਰਡ ਨੂੰ ਪੱਟ ਕੇ ਬਾਈ ਆਪਾਂ ਇੱਥੇ ਲੋਹੇ ਦਾ MC box ਆਉਂਦਾ ਗਾ ਫੈਬਰੋਜ਼ ਦਾ, ਤੇ ਉਹ ਲਾਵਾਂਗੇ ਬਾਈ ਆਪਾਂ 16 ਵੇ ਡਬਲ ਡੋਰ। ਤੇ ਇਸ ਤਰ੍ਹਾਂ ਬਾਈ ਜਿੱਥੇ ਵੀ ਕਿਤੇ ਆਪਾਂ ਨੂੰ ਲੱਗਦਾ ਵੀ ਪੁਰਾਣੀ ਫਿਟਿੰਗ ਦੇ ਵਿੱਚ ਆਪਣੇ ਕੋਈ ਲੱਕੜ ਦਾ ਬੋਰਡ ਲੱਗਾ ਜਾਂ ਗ੍ਰਿਪ ਲੱਗੇ ਹੋਏ ਆ ਹਨਾ ਓਪਨ, ਉਹਦੇ ਵਾਸਤੇ ਬਾਈ ਆਪਾਂ ਤੁਸੀਂ ਵੀਡੀਓ 'ਚ ਦੇਖੋ ਅੱਗੇ ਬਾਈ ਆਪਾਂ ਆਹ 16 ਵੇ MC box ਆਉਂਦਾ ਡਬਲ ਡੋਰ, ਇਹ ਆਪਾਂ ਲਾ ਸਕਦੇ ਹਾਂ। ਜ਼ਰੂਰੀ ਨਹੀਂ ਵੀ ਆਪਾਂ 16 ਵੇ ਲਾਉਣਾ, ਆਪਣੇ ਜਿੰਨੇ ਬਾਈ ਉੱਥੇ MCB ਲੱਗੇ ਹੋਏ ਸਰਕਟ ਨੇ ਕੋਠੀ ਦੇ ਵਿੱਚ, ਉਹਦੇ ਹਿਸਾਬ ਨਾਲ 8, 10, 12, 4, 6, 24, ਜਿਹੜੇ ਸਾਈਜ਼ ਦਾ ਵੀ ਆਪਾਂ ਨੂੰ ਲੋੜ ਆ ਬਾਈ ਆਪਾਂ ਦੁਕਾਨ ਤੋਂ ਲੈ ਕੇ ਬਾਜ਼ਾਰ 'ਚੋਂ ਹਨਾ ਲਾ ਸਕਦੇ ਹਾਂ। ਤੇ ਹੁਣ ਬਾਈ ਆਪਾਂ ਇਹਦੇ ਵਿੱਚ ਫਿੱਟ ਕਰਤੇ MCB ਤੇ ਨਾਲ ਹੀ ਬਾਈ ਲਾਤਾ ਆਪਾਂ MCB change over. ਤੁਸੀਂ ਬਾਈ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਜਿਹੜਾ ਕੰਮ ਆਪਣਾ ਇਹ ਕਿਵੇਂ ਲੱਗਿਆ, ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਇਸ ਤਰ੍ਹਾਂ ਦੀਆਂ ਬਾਈ ਜਾਣਕਾਰੀ ਵਾਲੀਆਂ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਬਾਈ ਫੋਲੋ ਕਰ ਲਿਓ। ਤੇ ਇੱਕ ਬਾਈ ਆਪਣਾ YouTube ਤੇ ਵੀ ਚੈਨਲ ਆ ਬਾਈ Bijli Aala, ਉਹਨੂੰ ਬਾਈ ਸਬਸਕ੍ਰਾਈਬ ਕਰਿਓ। ਧੰਨਵਾਦ, ਸਤਿ ਸ਼੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ।